ਰਤੋਗੁਣੀ ਹੁੰਦਾ ਨਾ, ਕੋਈ ਉਹਨੂੰ ਮੰਨਦਾ, ਉਹਦੀ ਕੋਈ ਬ੍ਰਹਮਾ ਨੂੰ ਮੰਨ ਲੈਂਦਾ, ਕੋਈ ਮੰਨੇ। ਮਤਲਬ ਤਾਂ ਬੰਦਿਆਂ ਨੂੰ ਮੰਨਿਆ ਹੋਇਆ, ਸਵਾਲ ਤਾਂ ਆਪਣਾ ਤਾਂ ਇੰਨਾ ਹੀ ਬੰਦਿਆਂ ਨੂੰ ਮੰਨਿਆ ਹੋਇਆ ਨਾ। ਅਸੀਂ ਤ੍ਰਿਗੁਣ ਅਤੀਤ ਦੀ ਗੱਲ ਕਰਦੇ ਹਾਂ, ਤਿੰਨਾਂ ਗੁਣਾਂ ਦੇ ਪਰੇ ਉੱਤੇ ਉੱਠ ਜਾਣਾ। ਜਿਹੜਾ ਤਿੰਨਾਂ ਗੁਣਾਂ ਉੱਤੇ ਉੱਪਰ ਉੱਠ ਗਿਆ, ਉਹ ਸੰਸਾਰ 'ਚ ਨਹੀਂ ਰਿਹਾ ਜਿਉਂਦਾ ਹੀ, ਉਹ ਜੀਵਨ ਮੁਕਤ ਹੈ। ਤ੍ਰਿਗੁਣ ਅਤੀਤ ਕਹੂੰ ਸਰਗੁਣ ਸੁਰਗੁਣ ਸਮੇਤ ਹੋ।
ਸੁਰਗੁਣ ਸਮੇਤ ਸੁਰਗੁਣ ਸਮੇਤ।
ਸੁਰਗੁਣ ਸੁਰਗੁਣ ਸਮੇਤ ਕੀ ਹੈ? ਕੋਈ ਤਾਂ ਜੋ ਦੇਵਤਾ ਹੀ ਹੈ, ਦੇਵਤਾ ਹੀ ਹੈ ਨਾ, ਚੱਲਦਾ ਰਾਹ 'ਚ। ਕੋਈ ਪਹੁੰਚ ਗਿਆ ਜਿਹੜਾ ਤ੍ਰਿਗੁਣ ਅਤੀਤ ਹੋ ਗਿਆ, ਉਹ ਗੁਰਮੁਖ ਹੋ ਗਿਆ, ਜੀਵਨ ਮੁਕਤ ਹੋ ਗਿਆ। ਉਹ ਜਿਹੜਾ ਦੂਆ ਤਾਸੋ ਵਿਪਰੀਤ, ਕਹੂੰ ਵੇਦ ਰੀਤ ਕਹੂੰ ਤਾਸੋ ਵਿਪਰੀਤ। ਉਹਦਾ ਵਿਪਰੀਤ ਵਾਲਾ ਉਹ ਦੋ ਹੈ ਉਹਦੇ ਚ, ਉਹਦੇ ਦੇਵਤੇ ਵੀ ਉਹਦੇ ਵਿੱਚ ਨੇ, ਰਾਖਸ਼ ਉਹਦੇ ਵਿੱਚ ਹੀ ਨੇ। ਉਹ ਜਿਹੜੇ ਦੇਵਤੇ ਵਿਗੜ ਗਿਆ ਨਾ ਜਿਹੜਾ ਦੁੱਧ, ਉਹਦੇ ਦੇਵਤੇ ਕਹਾਉਂਦੇ ਨੇ ਨਾ, ਧਾਰਮਿਕ ਬੰਦੇ ਕਹਾਉਂਦੇ ਨੇ, ਤਾਂ ਗਾਹਾਂ ਤੁਰਦੇ ਨਹੀਂ। ਉਹ ਕੌਣ ਨੇ? ਚਾਲੇ ਤੇ ਹਰ ਮਿਲਣ ਕੋ ਵਿੱਚੇ ਅਟਕਿਆ ਚੀਤ। ਜਿਹੜੇ ਉਹ ਨੇ ਨਾ ਬੰਦੇ, ਉਹ ਰਾਖਸ਼ਾਂ ਦੇਵਤੇ ਇੱਕੋ ਜਿਹੇ ਨੇ, ਉਹਨਾਂ ਦੇ ਕੁੱਟ ਪੈਂਦੀ ਹੁੰਦੀ ਹੈ ਚੰਡੀ ਦੀ। ਉਹਦੇ ਚੰਡੀ ਚਰਿੱਤਰ ਦੇ ਕਰਕੇ ਆਏ ਆਪਾਂ ਸਾਰਾ ਵਿਚਾਰ ਕੇ, ਉਹ ਦੋਏ ਨੇ, ਉਹ ਵਿਪਰੀਤ ਨੇ ਦੋਏ ਵੇਦ ਰੀਤ ਤੇ, Gurbani ਤੇ ਦੋਏ ਵਿਪਰੀਤ ਨੇ। ਜਿੰਨੇ ਗੋਲਕਧਾਰੀ ਨੇ ਪਤਾ ਲੱਗੇ ਤੇ ਵੀ Gurbani ਨੂੰ ਨਹੀਂ ਮੰਨਦੇ, ਛੱਡਦੇ, ਛੱਡਣੀ ਚਾਹੁੰਦੇ, ਸੱਚ ਨੂੰ ਪ੍ਰਗਟ ਨਹੀਂ ਹੋਣ ਦੇਣਾ ਚਾਹੁੰਦੇ, ਪਤਾ ਲੱਗੇ ਤੋਂ ਵੀ ਉਹ ਸਾਰੇ ਵੇਦ ਰੀਤ ਤੇ ਉਲਟ ਨੇ, ਵਿਪਰੀਤ ਨੇ। ਉਹ ਪਤਾ ਲੱਗੇ ਤੇ ਵੀ ਨਹੀਂ ਜਿਹੜੇ ਮੰਨਦੇ ਨਾ, ਉਹ ਵੇਦ ਰੀਤ ਤੇ ਵਿਪਰੀਤ ਨੇ। Gurmat ਵੇਦ ਰੀਤ ਹੈ ਤੇ ਵਿਪਰੀਤ ਨੇ ਉਹ, ਇਹਦੇ ਖਿਲਾਫ ਖੜੇ ਨੇ ਉਹ। ਕਹੂੰ ਵੇਦ ਰੀਤ ਕਹੂੰ ਤਾਸਿਓ ਵਿਪਰੀਤ, ਕਹੂੰ ਤ੍ਰਿਗੁਣ ਅਤੀਤ।
ਵਿਪਰੀਤ।
ਜਿਹੜੇ ਉਹ ਵਿਪਰੀਤ ਨਹੀਂ ਹੋਣਗੇ, ਉਹ ਤ੍ਰਿਗੁਣ ਅਤੀਤ ਹੋ ਜਾਣਗੇ। ਜਿਹੜੇ Gurbani ਨੂੰ ਜਿਉਂ-ਜਿਉਂ ਸੱਚ ਨੇੜੇ ਆਊ ਕਬੂਲੀ ਜਾਣਗੇ, ਜਿਉਂ-ਜਿਉਂ ਸੱਚ ਦਾ ਪਤਾ ਲੱਗੂ ਕਬੂਲੀ ਜਾਣਗੇ, ਉਹ ਤ੍ਰਿਗੁਣ ਅਤੀਤ ਹੋ ਜਾਣਗੇ। ਇਹ ਕੈਟਾਗਰੀਆਂ ਨੇ ਦਸੀਆਂ, ਇਹ ਤੋਂ ਕੋਈ ਹੋਰ ਕੈਟਾਗਰੀ ਨਹੀਂ। ਜਿਹੜੇ ਡਟ ਕੇ ਵਿਰੋਧੀ ਹੋ ਜਾਣਗੇ, ਉਹ ਖੁੱਲ੍ਹ ਕੇ ਵਿਰੋਧ ਕਰਨਗੇ। ਵਿਰੋਧ ਅਸਲ ਦੇ ਵਿੱਚ ਵੇਦ ਰੀਤ ਦਾ ਨਹੀਂ ਕਰਦੇ ਹੁੰਦੇ ਰਾਖਸ਼ ਵਿਰੋਧ। ਰਾਖਸ਼ ਵੇਦ ਰੀਤ ਦਾ ਵਿਰੋਧ ਨਹੀਂ ਕਰਦੇ। ਰਾਖਸ਼ ਉਸ ਮਤ ਦਾ ਵਿਰੋਧ ਕਰਦੇ ਨੇ ਜਿਹੜੀ ਵੇਦ ਰੀਤ ਤੇ ਉਲਟ ਪ੍ਰਚਾਰ ਕੀਤੀ ਜਾਂਦੀ ਹੈ, ਦੇਵਤਿਆਂ ਵੱਲੋਂ ਪ੍ਰਚਾਰੀ ਜਾਂਦੀ। ਜਿਵੇਂ ਆਪਣੇ ਹੁਣ ਧਰਮਾਂ 'ਚ ਸਾਰੇ ਜਿਵੇਂ ਸੰਤ ਪ੍ਰਚਾਰ ਕਰਦੇ ਨੇ, ਉਹ ਪਰਮੇਸ਼ਰ ਹੈ ਉਹ ਨਹੀਂ ਜਿਹਦਾ ਪ੍ਰਚਾਰ ਕਰਦੇ ਨੇ। ਜੇ ਹੈਗਾ ਤਾਂ ਦਰਸ਼ਨ ਕਰਾ ਕੇ ਦਿਖਾਉਣ।
ਜੇ ਹੈਗਾ ਤਾਂ ਦਰਸ਼ਨ ਕਰਾਉਣ, ਉਹਦੇ ਸਮਝਾਉਣ, ਉਹਦੇ ਬਾਰੇ ਗ੍ਰੰਥ ਲਿਖਣ, ਲੈਕਚਰ ਕਰਨ, ਕਿਤਾਬਾਂ ਸਾਬਤ ਕਰਨ। ਉਹ ਗੱਲ ਸਾਬਤ ਨਹੀਂ ਹੁੰਦੀ ਜਿਹੜੀ ਇਹ ਕਹਿੰਦੇ ਨੇ। ਆਹ ਗੱਲ ਸਾਬਤ ਹੁੰਦੀ ਹੈ ਜਿਹੜੀ ਉਹਦਾ ਇਹਨਾਂ ਨੂੰ ਪਤਾ ਕੋਈ ਨਹੀਂ। ਜੋ ਗੱਲ Gurbani ਸਾਬਤ ਕਰਦੀ ਹੈ ਉਹਦਾ ਗਿਆਨ ਕੋਈ ਨਹੀਂ। ਜਿਹੜੀ ਉਹ ਕਹਿੰਦੇ ਨੇ ਉਹ ਹੈ ਕੋਈ ਨਹੀਂ। ਜਿਹੜੀ ਹੈ ਕੋਈ ਨਹੀਂ ਉਹਨੂੰ ਮੰਨਦੇ ਨਹੀਂ ਜਿਹੜੇ, ਉਹਨਾਂ ਨੂੰ ਇਹ ਰਾਖਸ਼ ਕਹਿੰਦੇ ਨੇ। ਇਹ ਕੈਟਾਗਰੀਆਂ ਸਾਰੀਆਂ ਹਮੇਸ਼ਾ ਹੀ ਰਹਿੰਦੀਆਂ ਨੇ। ਆ ਪ੍ਰੈਜ਼ੈਂਟ ਟੈਂਸ ਦੀ ਗੱਲ ਕੀਤੀ ਹੈ, ਇਹ ਪਾਸਟ ਦੀ ਨਹੀਂ ਗੱਲ ਹੈਗੀ ਇਹ। ਤ੍ਰਿਗੁਣ ਅਤੀਤ ਕਹੂੰ ਸਰਗੁਣ ਸਮੇਤ ਹੋ, ਹੁਣ ਹੈਗਾ, ਹਰ ਵਕਤ ਰਹਿੰਦਾ, ਪ੍ਰੈਜ਼ੈਂਟ ਟੈਂਸ ਦੀ ਗੱਲ ਹੈ ਇਹ।
ਸਮੇਤ ਹੋ
ਐ ਨਹੀਂ ਵੀ ਸੀਗਾ ਹੁਣ ਹੈ ਨਹੀਂ, ਇਹ ਹਮੇਸ਼ਾ ਹੀ ਐ ਰਹਿੰਦਾ ਔਰ ਐਵੇਂ ਹੀ ਰਹੂਗਾ। ਜਿਹੜੇ ਮੰਨਦੇ ਨੇ ਨਾ ਇਹਨੂੰ ਬਾਣੀ, ਭੱਜਣਗੇ ਤੇ ਜ਼ਿਆਦਾ ਭੱਜਣਗੇ ਉਹ, ਇਹ ਜ਼ਿਆਦਾ ਛਾਲਾਂ ਚੁਕਾਊਗੀ, ਕਿਉਂਕਿ ਸਿੱਧੀ ਹੈ ਗੱਲ ਇਹ। ਅਕਾਲ ਉਸਤਤ ਤਾਂ ਕੋਈ ਚਿੰਤਾ ਕਰਦਾ ਕਿੰਤੂ ਇਹਨੂੰ ਮੰਨ ਕੇ ਦਿਖਾਉਣ।
ਤ੍ਰਿਆ ਚਰਿਤਰ ਇੱਕ ਪਾਸੇ ਰੱਖ ਦੋ ਜੇ।
ਤ੍ਰਿਆ ਚਰਿੱਤਰ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਇਹਨੂੰ ਤਾਂ ਮੰਨਣਾ। ਕਿਤੇ ਸੌਖੀ ਹੈ ਗੱਲ ਮੰਨਣੀ, ਇਹਨੂੰ ਮੰਨਣ। ਫਿਰ ਜੇ ਇਹਨੂੰ ਮੰਨ ਗਏ ਤ੍ਰਿਆ ਚਰਿੱਤਰ ਦਾ ਰੜਕਣਾ ਹੀ ਨਹੀਂ ਕਿਤੇ ਅੱਖ 'ਚ ਪਾਇਆ ਹੋਇਆ, ਫੇਰ ਨਹੀਂ ਤ੍ਰਿਆ ਚਰਿੱਤਰ ਕੁਛ ਕਹਿੰਦਾ। ਉਹ ਕਹਿੰਦਾ ਹੀ ਓਨਾ ਚਿਰ ਜਿੰਨਾ ਚਿਰ ਇਹਨੂੰ ਨਹੀਂ ਮੰਨਦੇ। ਫਿਰ ਤ੍ਰਿਗੁਣ ਅਤੀਤ ਹੈ। ਜਿਹੜਾ ਤ੍ਰਿਗੁਣ ਅਤੀਤ ਹੈ ਉਹਨੂੰ ਕੁਛ ਵੀ ਨਹੀਂ ਹੈ, ਉਹ ਤਾਂ ਸੰਸਾਰ ਨਾਲ ਸਰੀਰ ਨਾਲ ਜੁੜਿਆ ਹੋਇਆ ਹੀ ਨਹੀਂ। ਤ੍ਰਿਗੁਣ ਅਤੀਤ ਤਾਂ ਇੱਥੇ ਹੀ ਹੋ ਜਾਣਾ। ਜਾਪ ਸਾਹਿਬ ਤੇ ਬਾਅਦ ਆ ਜਿਹੜਾ ਹੈ ਨਾ ਅਕਾਲ ਉਸਤਤ, ਇਹ ਤ੍ਰਿਗੁਣ ਅਤੀਤ ਤਾਂ ਇੱਥੇ ਹੋ ਗਿਆ, ਤੇ ਗਾਹਾਂ ਜਾਊ ਤ੍ਰਿਗੁਣ ਅਤੀਤ ਹੋ ਗਈ, ਪੜੂ ਨਾ ਫਿਰ ਉਹਨੂੰ। ਜੇ ਤ੍ਰਿਗੁਣ ਅਤੀਤ ਹੋ ਕੇ ਨਹੀਂ ਪੜਦਾ ਫਿਰ ਉਹ ਰੜਕੂਗਾ ਹੀ, ਫਿਰ ਤਾਂ ਸੰਸਾਰੀ ਆਦਮੀ ਹੈ, ਫਿਰ ਤਾਂ ਸੰਸਾਰੀ ਹੈ। ਸੰਸਾਰੀਆਂ ਨੂੰ ਇਦਾਂ ਹੀ ਲੱਗਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਗੱਲ ਭਗਤਾਂ ਦੀ ਹੈ, ਪੜ੍ਹਦੇ ਸੰਸਾਰੀਆਂ ਤੁਸੀਂ। ਸੰਸਾਰੀਆਂ ਦੇ ਪੜ੍ਹਨ ਵਾਲੀ ਉਹ ਗੱਲ ਨਹੀਂ ਹੈ, ਉਹ ਭਗਤਾਂ ਦੇ ਪੜ੍ਹਨ ਵਾਲੀ ਹੈ, ਖਾਲਸੇ ਦੇ ਪੜ੍ਹਨ ਵਾਲੀ ਹੈ। ਪਹਿਲਾਂ ਤ੍ਰਿਗੁਣ ਅਤੀਤ ਹੋਵੋ ਫਿਰ ਪੜ੍ਹਿਓ ਉਹਨੂੰ, ਫਿਰ ਪਤਾ ਲੱਗੂਗਾ ਵੀ ਉਹ ਕੀ ਹੈ। ਹਾਂਜੀ।
ਕਹੂੰ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ, ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ।
ਕਹੂੰ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ, ਕਿਤੇ ਦੇਵਤਿਆਂ ਦੇ ਦੀਵਾਨ ਦੇ ਵਿੱਚ ਬਿਰਾਜਮਾਨ ਹੈ।
ਦੀਵਾਨ ਮੈਂ
ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ ਦੇਵਤਿਆਂ ਦੇ ਦਰਬਾਰ 'ਚ ਜਾਂਦੇ ਹੀ ਨੇ, ਭਗਤ ਜਾਂਦੇ ਹੀ ਰਹੇ ਨੇ, Guru ਸਾਹਿਬਾਨ ਜਾਂਦੇ ਹੀ ਰਹੇ ਨੇ, ਗੁਰਮੁਖ ਦੇਵਤੇ ਹੀ ਹੁੰਦੇ ਨੇ। ਜਿਹੜੇ ਸਿੱਖ ਸੰਗਤ ਹੁੰਦੀ ਹੈ ਸਾਰੇ ਦੇਵਤੇ ਹੀ ਸੀਗੇ ਜਿਹੜੇ ਆਲੇ ਦੁਆਲੇ ਬੈਠੇ ਹੁੰਦੇ ਸੀ। ਮਾਨਸ ਤੇ ਦੇਵਤੇ ਤਾਂ ਬਣਾਈ ਸੀ ਉਹਨਾਂ ਨੇ, ਕਿਸੇ ਦੀ ਗੱਲ ਨਹੀਂ, ਗੱਲ Guru ਘਰ ਦੀ ਹੈ ਸਾਰੀ ਇਹ। ਇਹਨਾਂ ਨੂੰ ਲੱਗਦਾ ਪਤਾ ਨਹੀਂ ਕਿਹਦੀ ਗੱਲ ਹੈ, ਗੱਲ ਹੱਡ ਵੀ ਇਹ ਸਾਰੀ Guru ਘਰ ਦੀ ਹੋਈ ਹੈ। ਆਪ ਦੇਵਤਿਆਂ ਦੇ ਦੀਵਾਨ 'ਚ ਨਹੀਂ ਬਹਿੰਦੇ ਦਸਮ ਪਾਤਸ਼ਾਹ ਜਿਹੜੇ ਲਿਖ ਰਹੇ ਨੇ। ਕੀ ਆਤਮ ਕਥਾ ਨਹੀਂ ਇਹ ਹੈ ਉਹਨਾਂ ਦੀ? ਜਿਹੜਾ Khalsa ਸੀ, ਦੇਵਤੇ ਨਹੀਂ ਸੀ ਉਹ ਬੈਠੇ ਜਿਹੜੇ ਪੜ੍ਹ ਰਹੇ ਸੀ। ਕਹੂੰ ਦੇਵਤਾਨ ਕੇ
ਦੀਵਾਨ ਮੈਂ ਬਿਰਾਜਮਾਨ,
ਦੀਵਾਨ ਮੈਂ ਬਿਰਾਜਮਾਨ,
ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ।
ਕਹੂੰ ਦਾਨ ਮਾਨ ਕੋ ਗਵਾਨ ਮਤ ਦੇਤ ਹੋ। ਉਹਦੇ ਵਿੱਚ ਵੀ ਤੂੰ ਸ਼ਬਦ ਪ੍ਰਗਟ ਹੈ। ਕੀ ਪ੍ਰਗਟ ਹੈ? ਜੋ ਕੁਝ ਕਹਿ ਰਹੇ ਨੇ ਦਸਮ ਪਾਤਸ਼ਾਹ, ਕੀ ਕਹਿ ਰਹੇ ਨੇ? ਉਹੀ ਤਾਂ ਕਹਿ ਰਹੇ ਨੇ ਜੋ ਹੁਕਮ ਹੈ। ਹੁਕਮ ਦੀ ਤਾਂ ਵਿਆਖਿਆ ਕਰ ਰਹੇ ਨੇ, ਕੋ ਆਪਣੇ ਕੋਲੋਂ ਕਹਿ ਰਹੇ ਨੇ। ਤੁਰ ਕੀ ਬਾਣੀ ਉਹ ਦੱਸ ਰਹੇ ਨੇ ਉਹਨਾਂ ਨੂੰ ਭਾਈ ਜੋ ਹੁਕਮ ਹੈ, ਹੁਕਮ ਬੁੱਝ ਕੇ ਬੁਝਾ ਰਹੇ ਨੇ। Nanak ਗੁਰਮੁਖ ਬੂਝ ਬੁਝਾਏ, ਜਾਂ ਗੁਰਮੁਖ ਦੇਖ ਦਿਖਾਏ।
ਜਾਏ।
ਜੋ ਉਹਨੇ ਦੇਖ ਲਿਆ ਹੁਕਮ, ਉਹ ਦੂਸਰਿਆਂ ਦਾ ਦਰਸ਼ਨ ਕਰਾ ਰਹੇ। ਹੋਰ ਕੀ ਸੀ? ਹੁਕਮ ਸਾਰੇ ਹੀ ਹੈ, ਹਰ ਜਗ੍ਹਾ ਹੁਕਮ ਵਰਤ ਰਿਹਾ ਹੈ। ਜੋ ਵਰਤੇ ਸੋ ਤੇਰਾ ਹੁਣ ਉਹੀ ਦੱਸ ਰਹੇ ਨੇ ਜੋ ਵਰਤ ਰਿਹਾ।
ਭਾਣਾ।
પણ ਵੀ ਇੱਥੇ ਜੋ ਵਰਸ ਰਿਹਾ ਅੰਮ੍ਰਿਤ, ਅੰਮ੍ਰਿਤਸਰ ਸਿਫਤੀ ਦੇ ਘਰ 'ਚ, ਤੇ ਲਾਹੌਰ ਸ਼ਹਿਰ 'ਚ ਕੀ ਹੈ? ਤੇ ਜ਼ਹਿਰ ਕਹਿਰ ਸਵਾ ਪਹਿਰ ਹੈ, ਉੱਥੇ ਵੀ ਵਰਸ਼ ਹੋ ਰਹੀ ਹੈ। ਦੋਏ ਨਕਸ਼ੇ ਨੇ, ਉੱਥੇ ਕੀ ਹੈ? ਉੱਥੇ ਵੀ ਸੰਗਤ ਹੈ, ਉੱਥੇ ਵੀ ਬੰਦਿਆਂ ਦਾ ਇਕੱਠ ਹੈ, ਪਰ ਉੱਥੇ ਜ਼ਹਿਰ ਵਰਸ ਰਹੀ ਹੈ। ਹਰ ਪਹਿਰ ਸਵਾਈ ਹੁੰਦੀ ਹੈ, ਜ਼ਹਿਰ ਵੱਧਦੀ ਹੈ, ਜਿਵੇਂ ਵੀ ਵਧੀ ਜਾਂਦਾ ਨਾ, ਜ਼ੋਰ ਨਾਲ ਪਈ ਜਾਂਦਾ। ਤੇ ਇੱਥੇ ਕੀ ਵਰਸਦਾ? ਇੱਥੇ ਅੰਮ੍ਰਿਤ ਵਰਸਦਾ, ਉਪਦੇਸ਼ ਹੈ। ਤੇ ਨਾਮ ਵਰਸਦਾ, ਉੱਥੇ ਅੰਮ੍ਰਿਤ ਵਰਸਦਾ।
ਕਹੂੰ ਦਾਨਵਾਨ
ਅੰਮ੍ਰਿਤਸਰ ਸਿਫਤੀ ਸਿਫਤ ਹੈ ਨਾ ਪਰਮੇਸ਼ਰ ਦੀ। ਜੇ ਸਿਫਤੀ ਦਾ ਘਰ ਹੈ, ਸਿਫਤ ਵਰਸਦੀ ਹੈ, ਉੱਥੇ ਅੰਮ੍ਰਿਤ ਵਰਸਦਾ। ਤੇ ਲਾਹੌਰ ਦੇ ਵਿੱਚ ਹਕੂਮਤ ਹੈ, ਸਰਕਾਰ ਹੈ, ਹੰਕਾਰ ਹੈ, ਪੈਸਾ ਹੈ, ਜ਼ੋਰ ਹੈ, ਜ਼ੁਲਮ ਹੈ, ਉੱਥੇ ਜ਼ਹਿਰ ਵਰਸਦੀ ਹੈ, ਹੋਰ ਕੀ ਵਰਸਦਾ? ਇਹ ਗੱਲ ਸੀ, ਨਕਸ਼ਾ ਹੀ ਦਿਖਾਇਆ ਸੀ ਉਹ ਉਸ ਵੇਲੇ ਦਾ। ਹਰ ਵਕਤ ਨਹੀਂ ਜ਼ਹਿਰ ਕਹਿਰ ਵਰਸਦੀ, ਅੰਮ੍ਰਿਤ ਵਰਸਦਾ। ਉਸ ਵੇਲੇ ਵਰਸਦਾ ਸੀ, ਉਸ ਵੇਲੇ ਦੀ ਗੱਲ ਕੀਤੀ ਸੀ ਵੀ ਇਸ ਵਕਤ ਆਹ ਹੋ ਰਿਹਾ। ਪ੍ਰੈਜ਼ੀਡੈਂਟ ਦੀ ਗੱਲ ਕੀਤੀ ਸੀ ਉਦੋਂ। ਹਾਂਜੀ,
ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ ਹੋ।
ਕਿਤੇ ਦਾਨਵਾਨ ਨੂੰ ਗਵਾਨ ਵਾਸਤੇ ਨਾਲੇ ਤਾਂ ਦਾਨ ਕਰਾ ਲੈਣਾ ਉਹ ਤੇ ਨਾਲੇ ਉਹਨੂੰ।